ਆਹ ਜਿਹੜੀ ਤੋਪ ਆ ਨਾ, ਇਹਨੂੰ ਕੁੱਤਾ ਚਲਾਉਂਦਾ ਹੁੰਦਾ ਸੀਗਾ ਲਾਰਡ ਵਿਕਟਰ। ਇਹ alwar ਰਿਆਸਤ ਦੇ ਵਿੱਚ ਕੁੱਤਾ ਤੋਪ ਚਲਾਉਂਦਾ ਹੁੰਦਾ ਸੀ। ਇਹ ਤੋਪ ਚਲਾਉਣ ਦੇ ਵੇਲੇ ਹੀ ਇੱਕ ਤੋਪ ਫਟ ਗਈ ਸੀ, ਇਹਦਾ ਹਿੱਸਾ ਇੱਕ ਉੱਧਰ ਪਿਆ ਵਾ। ਆਜੋ, ਇਹ ਹਿੱਸਾ ਇੱਧਰ ਇੱਕ ਇੱਧਰ ਪਿਆ ਵਾ, ਡਿੱਗ ਜਿੱਥੇ ਡਿੱਗ ਪਿਆ ਉੱਥੇ ਹੀ ਪਿਆ ਵਾ, ਤੇ ਉਹ ਕੁੱਤਾ ਪੂਰਾ ਹੋ ਗਿਆ ਸੀਗਾ। ਵਿਕਟਰ ਜਿਹੜਾ ਸੀਗਾ ਇੱਕ ਲਾਰਡ ਵਿਕਟਰ ਬ੍ਰਿਟਿਸ਼ ਸੀਗਾ ਅਫਸਰ ਵੀ, ਉਹਦੀ ਰਾਜੇ ਨਾਲ ਬਣਦੀ ਨਹੀਂ ਸੀ, ਤੇ ਇਹਨੇ ਫਿਰ ਜਿਹੜਾ ਜੈਪੁਰ ਦਾ ਰਾਜਾ ਸੀ ਜੈ ਸਿੰਘ, ਉਹਨੇ ਆਪਦੇ ਕੁੱਤੇ ਦਾ ਨਾਮ ਵੀ ਫਿਰ ਲਾਰਡ ਵਿਕਟਰ ਰੱਖਤਾ ਸੀਗਾ। ਤੇ ਵਿਕਟਰ ਏਡਾ ਸਿਆਣਾ ਸੀਗਾ ਕਿ ਜਦੋਂ ਅੱਗ ਲਾਉਂਦਾ ਸੀ ਦੋ ਆ 'ਚ ਵੱਟੀ ਨੂੰ ਅੱਗ, ਰੱਸੀ ਨੂੰ ਅੱਗ ਲਾ ਕੇ ਪਾਣੀ 'ਚ ਛਾਲ ਮਾਰ ਜਾਂਦਾ ਸੀ ਉਸ ਤੋਂ, ਤਾਂ ਕਿ ਉਹ ਕੰਨ ਨਾ ਬੋਲੇ ਹੋ ਸਕਣ, ਕਿਉਂਕਿ ਦੁਨੀਆ ਦੀ ਦੂਜੇ ਨੰਬਰ ਦੀ ਸਭ ਤੋਂ ਵੱਡੀ ਤੋਪ ਇੱਥੇ ਹੀ ਸੀ। ਜਦੋਂ ਉਹ ਫਟ ਗਈ, ਪਹਿਲੀ ਨੰਬਰ ਦੀ ਪਈ ਆ ਜੈਵਣ ਤੋਪ ਜੈਗੜ੍ਹ ਕਿਲ੍ਹੇ 'ਚ, ਦੂਜੀ ਤੋਪ ਆ ਪਈ ਆ ਇੱਥੇ। ਮਤਲਬ ਇਹਨੂੰ ਚਲਾਉਣ ਵੇਲੇ ਤੇ ਉਹਦੀ ਸਮਾਧੀ ਵੀ ਬਣੀ ਹੋਈ ਆ ਕੁੱਤੇ ਦੀ। ਕਰਨ ਵੀਰ ਇੱਥੋਂ ਜ਼ੂਮ ਕਰਕੇ ਦਿਖਾ ਦਿਓ, ਆਜੋ ਦਿਖਾ ਦਈਏ। ਇਹ ਇਹ ਬਾਲਾ ਕਿਲ੍ਹੇ ਦੇ ਕੋਲ ਆ, ਉਹਦੇ ਕੁੱਤੇ ਦੀ ਸਮਾਧੀ ਬਣੀ ਹੋਈ। ਆ ਗਿਆ ਸਹੀ? ਮਤਲਬ ਇਹ ਇਹ ਦੇਖੋ ਵੀ ਇਹ ਇਹ ਜਰਮਨ ਸ਼ੈਫਰਡ ਕੁੱਤਾ ਸੀਗਾ। ਦੇਖੋ ਇਹ ਕਮਾਲ, ਜੰਗਲਾਂ ਦੇ ਵਿੱਚ ਇਹ ਥਾਂ ਲੱਭੀ ਆਪਾਂ। ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ।